ਦੂਜਾ ਕਿ ਸਤਿ ਸ੍ਰੀ ਅਕਾਲ ਹੋ ਸਤਿ ਸ੍ਰੀ ਅਕਾਲ।
ਡਿਸਟਰਬ ਨਾ ਕਰਿਓ ਪਰ ਕਿਸੇ ਨੂੰ।
ਇਹ ਬਲੌਗ ਬਣਾ ਰਿਹਾ ਬੱਬਲ ਦਾ ਬੰਦ ਕਰ।
ਕਿਉਂ?
ਡਿਲੀਟ ਕਰਾ ਦਾਂਗੇ ਅਸੀਂ। ਫੇਰ ਕਿਹੜੀ ਕਿਹੜੀ ਕਾਪੀਰਾਈਟ ਹੁੰਦਾ, ਫੇਸ ਕਾਪੀਰਾਈਟ ਚੈਨਲ ਤੇ।
ਚੱਲ ਰਿਹਾ ਹੁਣ, ਬੰਦ ਕਰ ਦੋ।
ਮੇਰੇ ਕੋਲ ਵੀ ਹੈਗਾ ਇਹ ਰਾਈਟ।
ਪਾ ਬਲੌਗ ਪੈਸੇ ਕਮਾਈ ਜਾਂਦੀਆਂ ਸਾਡੇ ਮੂੰਹ ਦਿਖਾ ਦਿਖਾ ਕੇ, ਤੂੰ ਹਿੱਸਾ ਸਾਨੂੰ ਦਿੰਦੀ ਨਹੀਂ।
ਮੈਂ ਤੁਹਾਡੇ ਇਹ ਮੂਵਮੈਂਟ ਕੈਚ ਕਰ ਰਹੀ ਹਾਂ, ਕੈਪਚਰ ਕਰ ਰਹੀ ਹਾਂ। ਤੁਸੀਂ ਤਾਂ ਮੈਨੂੰ thanks ਬੋਲੋ ਭਲਾ।
ਚੰਗਾ ਨਹੀਂ।
ਤੁਹਾਨੂੰ ਪਬਲਿਕ ਕਰ।
ਹਾਂ, ਤੁਹਾਨੂੰ ਮੈਂ ਹਾਈਲਾਈਟ ਕਰ ਰਹੀ ਹਾਂ, ਪਤਾ।
ਉਹ ਤੂੰ ਨਹੀਂ ਕਰੂੰਗੀ ਫੇਮਸ।
ਤੇ ਫੇਸ ਕਾਪੀਰਾਈਟ ਵੱਜਦਾ ਹੋਵੇ ਹੈ, ਉਹ ਮੈਂ ਖਬਰ ਕੱਢ ਕਿਸੇ ਬੰਦੇ ਦੀ ਨਹੀਂ ਵੱਜਦਾ।
ਹਾਂ ਭਾਈ ਹਾਂ।
ਸਿੰਗਰ ਦਾ ਚੱਲ ਪਈ ਮੰਨ ਲੈ, ਉਹ ਕਾਪੀਰਾਈਟ ਨਹੀਂ ਮਾਰ ਦੂਗਾ।
ਹਨਾ ਹਰਮਨ, ਸਿੱਧੀ ਬੈਠੀ ਰਹੀ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁੱਚੇ ਬੁੜੇ ਦਾ ਸ਼ੂਟ। ਇੱਥੇ ਸਾਡੀ ਸ਼ੂਟਿੰਗ ਚੱਲ ਰਹੀ ਆ, ਅਸੀਂ ਪਾਰਕ ਦੇ ਵਿੱਚ ਆ। ਕਿਹੜਾ ਇਹ?
ਰੋਜ਼ ਗਾਰਡਨ।
ਰੋਜ਼ ਗਾਰਡਨ ਦੇ ਵਿੱਚ ਸੁਨਾਮ। ਉਹ ਪਿੱਛੇ ਸੀਨ ਚੱਲ ਰਿਹਾ ਤੇ ਮੈਂ ਮਾੜੀ ਜਿਹੀ ਵਿਹਲੀ ਸੀ, ਮੈਂ ਕਿਹਾ ਚੱਲ ਬਲੌਗ ਬਣਾ ਲਾਂ। ਤੇ ਤੁਸੀਂ ਬਲੌਗ ਸ਼ੇਅਰ ਕਰ ਦਿਆ ਕਰੋ ਹਨਾ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਾਕੀ ਤੁਹਾਨੂੰ ਮੇਰਾ ਕਰੈਕਟਰ ਤਾਂ ਪਤਾ ਹੀ ਹੈ ਇਹਦੇ 'ਚ ਕੀ ਹੈਗਾ ਹਨਾ। ਮੇਰੇ ਸੀਨ ਨੇ ਜਿਹੜੇ ਘਰ ਨੇ, ਹਲੇ ਉਹ ਘਰ ਜਾ ਕੇ ਕਰਾਂਗੇ। ਤੇ ਬਾਕੀ ਇਹ ਦੇਖੋ ਤੁਸੀਂ ਪਿੱਛੇ ਔਰ ਡਿਸਕਸ਼ਨ ਚੱਲ ਰਹੀ ਹੈ।
ਓਏ ਮੈਂ ਹੋਰ ਤੈਨੂੰ ਕੀ ਕਹਿ ਰਿਹਾ ਯਾਰ, ਕਿੰਨੇ ਟਾਈਮ ਕਹਿੰਦੀ ਨਾ ਅਸੀਂ ਤਾਂ ਊਂ ਦੋਸਤ ਆ। ਇਹ ਉਹਨੂੰ ਐ ਸੇਮ ਐ, ਦੋਵੇਂ ਇੱਕ ਦੂਜੇ ਤੋਂ ਬਚ ਰਹੀਆਂ ਨੇ। ਇੱਕ ਸੱਚ।
ਤੁਹਾਡੀ ਮੈਂ ਗੱਲ ਕਰਾਨੀ ਆ Kuldeep dosanj ਮੈਡਮ ਨਾਲ, ਜਿਹੜੇ ਲੁੱਚੇ ਬੁੜੇ 'ਚ ਮੇਰੇ ਸਾਸੂ ਮਾਂ ਬਣੇ ਹੋਏ ਨੇ। ਤੁਸੀਂ ਮੈਨੂੰ ਇਹ ਦੱਸੋ, ਟੀਮ 'ਚੋਂ ਸਭ ਤੋਂ ਵਧੀਆ ਕਿਹਦੇ ਨਾਲ ਕੰਮ ਕਰਨਾ ਲੱਗਦਾ ਤੁਹਾਨੂੰ?
ਬੱਬਲ ਨਾਲ।
ਝੂਠ ਤਾਂ ਨਹੀਂ ਬੋਲ ਰਹੇ ਕਿ ਮੈਂ ਵਲੌਗ ਬਣਾ ਰਹੀ ਹਾਂ ਤਾਂ ਹੀ ਮੇਰੇ ਨਾਲ ਹੈ? ਤਾਂ
ਨਹੀਂ, ਬੱਬਲ ਨਾਲ, ਕਿਉਂਕਿ ਬੱਬਲ ਕਿਸੇ ਦੀ ਗੱਲ ਨਹੀਂ ਕਰਦੀ, ਨਾ ਗੱਲ ਕਰਦੀ ਆ ਨਾ ਸੁਣਦੀ ਆ, ਫਾਲਤੂ ਗੱਲ ਨਹੀਂ ਕਰਦੀ, ਟੂ the point ਗੱਲ ਕਰਦੀ ਆ ਤੇ ਕੰਮ ਨਾਲ ਮਤਲਬ ਰੱਖਦੀ ਆ। ਇਸ ਕਰਕੇ ਮੈਨੂੰ ਬੱਬਲ ਸਭ ਤੋਂ ਵਧੀਆ ਲੱਗਦੀ ਆ।
ਮਤਲਬ ਕਿ ਮੈਂ ਚੁਗਲੀਆਂ ਨਹੀਂ ਕਰਦੀ। ਤੁਸੀਂ ਮੈਨੂੰ ਇਹ ਦੱਸੋ, ਸਭ ਤੋਂ ਵਧੀਆ ਕੰਮ ਕਰਨਾ ਕਿਹਦੇ ਨਾਲ ਵਧੀਆ ਲੱਗਦਾ ਫਿਲਮ?
ਬੱਬਲ ਨਾਲ, ਕਿਉਂਕਿ ਇਹ ਕਿਸੇ ਦੀ ਗੱਲ ਨਹੀਂ ਕਰਦੀ, ਚੁਗਲੀ ਨਾ ਸੁਣਦੀ ਆ ਨਾ ਕਰਦੀ ਆ, ਟੂ the point ਗੱਲ ਕਰਦੀ ਆ ਤੇ ਕੰਮ ਨਾਲ ਮਤਲਬ ਰੱਖਦੀ ਆ, ਓਨਲੀ ਵਰਕ।
ਹਾਂ, ਦੇਖ ਲਓ ਦੋਸਤੋ।
ਇਹ ਮੈਨੂੰ ਇਹਦੀ ਵਧੀਆ ਗੱਲ, ਸਭ ਤੋਂ ਵਧੀਆ ਗੱਲ ਇਹਦੀ ਇਹ ਲੱਗਦੀ ਆ। ਇਹ ਕੋਈ ਸਿੱਖਿਓ ਸਿਖਾਈ ਨਹੀਂ, ਇਹ ਮੈਂ ਹਰ ਇੱਕ ਸੈੱਟ ਤੇ ਜਾ ਕੇ ਕਹਿੰਨੀ ਆ, ਜੇ ਕੋਈ ਪੁੱਛਦਾ ਵੀ ਬੱਬਲ ਦਾ ਨੇਚਰ ਕਿਹੋ ਜਿਹਾ ਹੈ, ਮੈਂ ਇਹੀ ਦੱਸਦੀ ਹੁੰਨੀ ਆ ਵੀ ਟੂ the point ਗੱਲ ਕਰਦੀ ਆ ਤੇ ਫਾਲਤੂ ਕੋਈ ਗੱਲ ਨਹੀਂ ਕਰਦੀ, ਨਾ ਚੁਗਲੀ। ਬਸ ਹਾਸਾ ਮਜ਼ਾਕ ਜ਼ਰੂਰ ਅਸੀਂ ਇੱਕ ਦੂਜੇ ਨਾਲ ਕਰ ਲਈਦਾ, ਉਹ ਤਾਂ ਸੈੱਟ ਤੇ ਇੰਨਾ ਕੁ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ ਹੈ। ਵੈਸੇ ਚੁਗਲੀ ਤਾਂ ਕਰਨੀ ਵੀ ਨਹੀਂ ਚਾਹੀਦੀ, ਮਾੜੀ ਆਦਤ ਹੈ, ਹਨਾ?
ਬਿਲਕੁਲ, ਕਿਉਂਕਿ ਗੱਲ ਕਰਨੀ ਬਹੁਤ ਸੌਖੀ ਆ, ਜਦੋਂ ਇਹ ਬੰਦਿਆਂ 'ਚ ਲੈਣੀ ਦੀ ਦੇਣੀ ਪੈਂਦੀ ਆ ਫਿਰ ਬਹੁਤ ਔਖੀ ਆ।
ਕੀ ਫਾਇਦਾ? ਨਿਪਟਣਾ ਬਹੁਤ ਔਖਾ ਹੋ ਜਾਂਦਾ ਹੈ। Thank you ਦੋਸਤੋ, ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਹਨਾ। ਬਹੁਤ ਵਧੀਆ ਐਕਟਿੰਗ ਕਰਦੇ ਨੇ ਇਹ, ਤੁਸੀਂ ਦੇਖ ਹੀ ਲਿਆ ਹਨਾ। ਫਿਲਮ 'ਚ ਤਾਂ ਮੇਰੇ ਸਾਸੂ ਮਾਂ ਬਣੇ ਹੋਏ ਨੇ, ਵੈਸੇ ਅਸੀਂ ਸਿਸਟਰਸ ਵਾਂਗੂ ਰਹਿੰਦੇ ਆ ਹਨਾ।
ਬਿਲਕੁਲ।
ਤੇ ਗੁੱਡ ਫਰੈਂਡਸ ਵਾਂਗੂ।
ਬਿਲਕੁਲ।
Thank you.
ਉਰੇ ਰੱਖੀ ਇਹ ਗੱਲ ਯਾਦ ਰੱਖੀ ਤਾਂ ਰੱਖੀ ਕਦੀ ਕਦੇ ਘਰੇ ਨਹੀਂ ਹੁੰਦੇ।
ਉਧਰ ਨਾਲ ਨਾਲ
ਮੈਂ ਦੁਬਾਰਾ ਫੇਰ ਉੱਥੇ ਗੱਲ ਲਈ, ਮੈਂ ਕਿਹਾ ਤੁਸੀਂ ਘਰੇ ਤਾਂ ਨਹੀਂ ਲੱਗਦੇ।
ਹਾਂ ਹਾਂ, ਲੱਗੇ ਕਹਿੰਦੀ ਮੈਨੂੰ ਨਹੀਂ ਆਦੀ ਸਾਡੇ ਵਾਲੇ ਬਾਬੇ ਦੀ ਕਹਿੰਦੀ।
ਲੱਗਦੀ ਦੀ ਦੀਦੀ ਜਿਹੜੀ ਗੱਲ ਪੁੱਛੀ ਜਾਂਦੀ ਉਹਦਾ ਤਾਂ ਨਹੀਂ ਹੁੰਦੀ, ਘਰ ਤੇ ਗਾਂ ਜਾ ਕੇ ਚੜ ਇਹਨੇ ਕਰਿਓ ਗੱਲ ਮਾੜੀ ਜੀ ਸਾਂਝ ਮੈਡਮ।
ਫਿਰ ਉਹ ਰੱਖੀ, ਕਿੱਥੇ ਕਰਨਾ ਬਈ ਆਪਾਂ ਨੇ ਇਹ?
ਮੈਂ ਕੀ ਕਰਨਾ ਗਾ, ਤੂੰ ਕੀ ਗੱਲਾਂ ਕਰਦੀਆਂ ਹੈ? ਮੈਂ ਤਾਂ ਉਹ ਆਇਆ ਕਹਿਣਾ।
ਤੁਸੀਂ ਇੱਥੇ ਬੈਠ ਕੇ ਕਿਉਂ ਮੰਗ ਰਹੇ ਹੋ? ਇਹ ਤਾਂ ਸੁਨਸਾਨ ਜਗ੍ਹਾ, ਇੱਥੇ ਤਾਂ ਕਿਸੇ ਨੇ ਦੇਣਾ ਵੀ ਨਹੀਂ ਕੁਛ। ਬੱਸ ਅੱਡੇ ਤੇ ਜਾ ਕੇ ਬੈਠੋ ਨਾ।
ਬੱਸ ਅੱਡੇ ਤੇ ਮੈਨੂੰ ਕੋਈ ਜਰਦਾ ਨਹੀਂ ਹੈਗਾ, ਮੈਂ ਇੱਥੇ ਹੀ ਬੈਠੀ ਆ। ਮੈਨੂੰ ਐ ਆ ਵੀ ਜਿਹੜੇ ਹਿਸਾਬ ਨਾਲ ਸੂਟ ਬੂਟ ਪਾਏ ਹੋਏ ਨੇ, ਮੈਨੂੰ ਇੱਥੇ ਹੀ ਕਿਸੇ ਨੇ ਕੁਝ ਦੇ ਕੇ ਜਾਣਾ, ਬੱਸ ਅੱਡੇ ਤੇ ਕੁਝ ਨਹੀਂ ਮਿਲਣਾ ਮੈਨੂੰ।
ਅੱਛਾ, ਕਿੰਨੇ ਪੈਸੇ ਮਿਲ ਗਏ ਨੇ ਹਾਲੇ ਤੱਕ?
ਫਿਲਹਾਲ ਤਾਂ ਕੋਈ ਆ ਹੀ ਨਹੀਂ ਰਿਹਾ।
ਇੱਕ ਮਿੰਟ। ਆ ਤੁਸੀਂ ਇੱਥੇ ਬੈਠ ਕੇ ਕੀ ਕਰ ਰਹੇ ਹੋ?
ਇਹ ਤਾਂ ਮੇਰਾ ਕੰਮ ਹੈ, ਇੱਥੇ ਬੈਠ ਕੇ ਮੰਗਦੀ ਆ ਮੈਂ।
ਇਹ ਕਿਹੜੀ ਜਗ੍ਹਾ ਮੰਗਣ ਵਾਲੀ? ਜੇ ਮੰਗਣਾ ਤੁਸੀਂ ਬੱਸ ਸਟੈਂਡ ਤੇ ਜਾ ਕੇ ਮੰਗੋ, ਇੱਥੇ ਕਿਹੜੇ ਨੇ ਪੈਸਾ ਦੇ ਦੇਣਾ?
ਓਹੋ, ਫਿਰ ਇਹੀ ਤਾਂ ਤੁਹਾਨੂੰ ਪਤਾ ਨਹੀਂ ਹੈਗਾ, ਮਾਡਰਨ ਜ਼ਮਾਨਾ, ਬੱਸ ਸਟੈਂਡ 'ਚ ਕੌਣ ਜਾਂਦਾ? ਉੱਥੇ ਤਾਂ ਆਧਾਰ ਕਾਰਡ ਵਾਲੀ ਸਵਾਰੀਆਂ ਜਾਂਦੀਆਂ ਨੇ।
ਇੰਨਾ ਸੋਹਣਾ ਤਾਂ ਸੂਟ ਪਾਇਆ ਹੋਇਆ, ਮੰਗਤੇ ਤਾਂ ਲੱਗਦੇ ਨਹੀਂ।
ਤਾਂ ਹੀ ਤਾਂ ਇੱਥੇ ਬੈਠੀ ਆ ਮੈਂ, ਗੱਡੀਆਂ ਤਾਂ ਇੱਥੋਂ ਹੀ ਲੰਘਦੀਆਂ ਨੇ ਰੋਡ ਤੋਂ ਦੀ।
ਅੱਛਾ, ਫਿਰ ਸਵੇਰ ਦਾ ਬਣਿਆ ਕੁਛ?
ਲੈ ਸੁੱਖ ਨਾਲ ਆਹ ਦੇਖ, ਇੱਕ ਤਾਂ ਮੈਨੂੰ ਆਈਫੋਨ ਦੇ ਗਿਆ।
ਬੂ ਮੈਂ ਮਰ ਗਈ, ਆਈਫੋਨ!
ਮੂੰਹ ਦਿਖਦਾ ਹੈ ਨਾ?
ਹਾਂ।
ਮੇਰਾ ਵੀ ਦਿਖਦਾ। ਚੱਲ ਮੈਨੂੰ ਐ ਵੀ ਮੇਕਅਪ ਕਰਨ ਦੇ ਵਿੱਚ ਸੌਖਾ ਹੋ ਜਾਂਦਾ, ਸ਼ੀਸ਼ਾ ਹੈ ਨਹੀਂ ਸੀ।
ਹੋਰ ਪੈਸੇ ਕਿੰਨੇ ਕੁ ਬਣ ਗਏ ਨੇ?
ਪੈਸੇ 1000 1200 ਰੁਪਏ ਬਣ ਗਏ ਮੈਨੂੰ ਆਦੀ।
1000 1200?
ਹਾਂ।
ਅੱਛਾ, ਫਿਰ ਇਹ ਤਾਂ ਕੰਮ ਵਧੀਆ, ਮੈਂ ਵੀ ਇੱਥੇ ਬਹਿ ਕੇ ਮੰਗਣ ਨਾ ਲੱਗ ਜਾ।
ਲੈ ਹੱਦ ਹੋ ਗਈ, ਨਾ ਨਾ ਭੈਣੇ, ਇੱਥੇ ਨਾ ਬੈਠ ਤੂੰ, ਮਾੜੇ ਗਾਹਾਂ ਜਾ ਕੇ ਮੰਗ।
ਫਿਰ ਮੈਂ ਵੀ ਇੱਥੇ ਬਹਿ ਕੇ ਮੰਗਣ ਲੱਗ ਜਾਂਦੀ ਆ।
ਲੈ ਦੱਸ ਭੈਣੇ, ਤੇਰੇ ਲਈ ਤਾਂ ਹੱਦ ਹੋਈ ਪਈ ਹੈ। ਹੈਂ? ਤੂੰ ਇੱਥੇ ਨਾ ਬੈਠ, ਅੱਗੇ ਜਾ ਕੇ ਬੈਠ, ਮੇਰਾ ਵੀ ਕੰਮ ਧੰਦਾ ਬੰਦ ਕਰਵਾਏਂਗੀ। ਸਵੇਰੇ ਸਵੇਰੇ ਬੋਣੀ ਦਾ ਟਾਈਮ ਆ।
ਬਹਿ ਜਾਣ ਦੇ ਇੱਥੇ, ਤੇਰੇ ਕੋਲ 1200 ਤਾਂ ਬਣ ਗਿਆ।
ਦੋ ਬੰਨੇ ਹੱਥ ਭੈਣ ਬਣ ਕੇ ਅੱਗੇ ਜਾ।
ਚੱਲ ਠੀਕ ਆ, ਫਿਰ ਮੈਂ ਉੱਥੇ ਕਿਨੂੰ ਬਹਿ ਜਾਂਦੀ ਆ।
ਹਾਂ, ਉੱਥੇ ਚ ਬਹਿ ਜਾ, ਮੇਰੇ ਲਵੇ ਨਾਲ ਦਿਖਣੀ ਚਾਹੀਦੀ ਤੂੰ, ਅੱਗੇ ਵਗ ਜਾ। ਆ ਗਈ ਸਵੇਰੇ ਸਵੇਰੇ ਦੱਸ ਰੀਸ ਘੜੀਸ ਕਰਨ ਨੂੰ। ਹਾਂ।
ਆ ਇੱਥੇ ਕਿਨੂੰ ਬਹਿ ਜਾ।
ਭੈਣੇ ਗਾਹਾਂ ਹੋ ਜਾ, ਕਿਉਂ ਮੇਰਾ ਕੰਮ ਬੰਦ ਕਰਾਏਂਗੀ? ਪਤਾ ਨਹੀਂ ਕਹੇ ਕਹੇ ਜਿਹੇ ਲੋਕ ਆ ਜਾਂਦੇ ਨੇ।
ਭੈਣੇ, ਤੂੰ ਵੀ ਇੱਥੇ ਬੈਠੀ ਆ, ਤੂੰ ਕੀ ਕਰ ਰਹੀ ਆ?
ਮੈਂ ਪੈਸੇ ਮੰਗਣ ਆਈ ਸੀ।
ਤੂੰ ਵੀ ਇੱਥੇ ਪੈਸੇ ਮੰਗਦੀ ਆ ਕਿ?
ਹਾਂ, ਕੀ ਹੋਇਆ? ਤੁਸੀਂ ਵੀ ਮੰਗਦੀਆਂ?
ਹਾਂ, ਅਸੀਂ ਵੀ ਮੰਗਦੇ
ਪੈਸੇ ਮੰਗਦੇ ਆ, ਫਿਰ ਤਾਂ ਇਹ ਆਪਣੇ ਗਰੁੱਪ ਦੀ ਉਹ ਹਨਾ?
ਹਾਂ।
ਵਧੀਆ ਗੱਲ ਹੈ। ਹੈਲੋ।
ਹੈਲੋ।
ਹੁਣ ਆਈ।
ਫਿਰ ਤਾਂ ਆਪਾਂ ਇੱਕੋ ਗਰੁੱਪ ਦੇ ਨਿਕਲੀਆਂ।
ਹਾਂ, ਆਪਾਂ ਇੱਕੋ ਹੀ ਗਰੁੱਪ ਦੇ ਨਿਕਲੇ। ਕਿੰਨੇ ਕ ਪੈਸੇ ਹੋ ਗਏ ਸਵੇਰ ਦੇ?
ਹਜੇ ਤਾਂ ਥੋੜੇ ਹੀ ਹੋਏ ਆ।
ਕਿੰਨੇ ਕ?
ਥੋੜੇ ਮਤਲਬ ਕਿ ਹਾਂ।
ਬੱਸ ਸਟੈਂਡ ਜਾਂਦੇ ਮੰਗਣ ਵਾਸਤੇ? ਮੈਂ ਤੁਹਾਨੂੰ ਇੱਕ ਆਈਡੀਆ ਦਵਾਂ, ਨਿਊ ਟੈਕਨੀਕ। ਬੱਸ ਸਟੈਂਡ ਜਾਣਾ ਕਰੋ ਬੰਦ, ਉੱਥੇ ਸਾਰੀਆਂ ਆਧਾਰ ਕਾਰਡ ਵਾਲੀਆਂ ਸਵਾਰੀਆਂ ਨੇ।
ਅੱਛਾ।
ਹੋਰ।
ਫਿਰ ਕਿੱਥੇ ਜਾਵਾਂ ਜ਼ਿਆਦਾ?
ਰੋਡ ਤੇ ਬੈਠੇ ਕਰੋ।
ਇੱਥੇ ਰੋਡ ਤੇ ਅਸੀਂ ਵੀ ਇੱਥੇ ਅੱਡਾ ਲਾਇਆ ਹੋਇਆ।
ਆ ਭੈਣ ਨੂੰ ਵੀ ਮੈਂ ਹੀ ਆ ਭੈਣ ਨੂੰ ਮੈਂ ਹੀ ਕੰਮ ਦਵਾਇਆ।
ਇਹਨੂੰ ਆਈਫੋਨ ਗਿਫਟ ਕਰਕੇ ਗਿਆ ਕੋਈ।
ਮੈਂ ਹੀ ਕੰਮ ਦਵਾਇਆ ਇਹਨੂੰ ਇੱਥੇ ਰੋਡ ਤੇ।
ਅਸੀਂ ਇੱਥੇ ਬੈਠ ਕੇ ਮੰਗਦੇ ਆ ਰੋਜ਼।
ਹੋਰ।
ਅੱਛਾ, ਮੈਨੂੰ ਆਈਫੋਨ ਮਿਲ ਜੂਗਾ?
ਮਿਲ ਜੂਗਾ, ਹਾਂ।
ਵਧੀਆ ਐਨ ਲਿਪਸਟਿਕ ਲਾ ਕੇ ਸੋਹਣੇ ਕੱਪੜੇ ਪਾ ਕੇ ਬੈਠੇ ਫਿਰ।
ਮੇਰੀ ਗੱਲ ਸੁਣ, ਆਪਣਾ ਕੰਮ ਨਾ ਖਰਾਬ ਕਰ ਦੇ ਇਹ।
ਕੁਛ ਨਹੀਂ ਹੁੰਦਾ।
ਪੱਕਾ?
ਹੂੰ।
ਚਲ ਕੋਈ ਨਾ।
ਕਰਾ ਲਈ ਇੱਕ ਲਿਆਇਆ ਕਰ, ਇੱਕ ਪਾੜਿਆ ਕਰ।
ਭਲਾ ਉਮਰ ਦੇ ਵਿੱਚ ਮੇਰਾ ਕੋਈ ਵਿਆਹ ਕਰਾਉਣ ਜੀ ਕਰਦਾ ਹੈ? ਇਹਦਾ ਮੁੰਡੇ ਖੁੰਡੇ ਦੇ ਕੰਮ ਹੁੰਦੇ ਨੇ ਵਿਆਹ ਕਰਾਉਣਾ।
ਫਿਰ ਮੇਰੇ ਸਾਲ ਦੀ ਕੋਈ ਠੱਗੀ ਲਾ ਲਓ ਉਹਨਾਂ ਨਾਲ, ਵਿਆਹ ਕਰਾ ਕੇ ਜ਼ਰੂਰੀ ਲੱਗੂ। ਠੱਗੀ ਹੋਈ ਹੋ ਗਈ ਅਗਲੀ ਕੰਨਿਆ ਡੋਬੇਗਾ ਕਿਸੇ ਦੀ।
ਉਹ ਇੱਕ ਨੰਬਰ ਦਾ ਕੰਮ ਹੈ ਕੰਜਰ ਦਾ, ਜਮਾ ਇੱਕ ਨੰਬਰ ਦਾ।
ਮੇਰੇ ਸਾਲ ਦਾ ਹੱਸਾਂ ਪਤਾ ਨਹੀਂ ਰੂਮਾ ਮੈਨੂੰ ਤਾਂ ਆਏ ਹੁਣ।
ਆਸਾ ਬੰਤੂਗਾ। ਤੂੰ ਐ ਦੱਸ, ਤੈਨੂੰ ਘਾਟਾ ਕੀ ਗੱਲ ਦਾ ਹੈ? ਤੂੰ ਮਾੜੇ ਮੋਟੇ ਕੌੜਾ ਘੁੱਟ ਭਰ ਕੇ ਅੰਦਰ ਹਾਜ਼ਮ ਕਰ ਲੈ ਗੱਲ ਨੂੰ। ਕੁਛ ਨਹੀਂ ਕਰਨਾ ਪੁੱਤ, ਜੇ ਮੈਂ ਠੱਗੀਆਂ ਕਰਨੀਆਂ ਨੇ, ਬੇਈਮਾਨੀਆਂ ਕਰਨੀਆਂ ਹੁੰਦੇ ਲੋਕਾਂ ਵਾਂਗੂ, ਮੈਂ ਤੈਨੂੰ ਦੱਸਤਾ, ਮੈਂ ਕਿਹਾ ਪਹਿਲਾਂ ਮੈਂ ਤੇਰੇ ਨਾਲ ਰਾਏ ਕੀਤੀ ਹੈ, ਪਹਿਲਾਂ ਮੈਂ ਤੈਨੂੰ ਮਨਾਉਂਗਾ, ਫੇਰ ਹਾਲੇ ਉੱਧਰ ਗੱਲਬਾਤ ਹੋ ਕੋਈ ਜਾ ਕੇ। ਉਹੀ ਗੱਲਾਂ ਕਰੀ ਜਾਂਦੇ। ਮੈਂ ਤੈਨੂੰ ਫੇਰ ਕਹੀ ਨਾ ਵੀ ਇਹ ਕੋਈ ਉਹ ਸਤਿਗੁਰ ਦਾ ਚਾਂਸ ਦਿੱਤਾ ਹੋਇਆ ਵਾ, ਕਰਤਾਰ ਦਾ ਇਸ਼ਾਰਾ ਹੁੰਦਾ ਕੋਈ ਪਰਵਰਦਗਾਰ ਦਾ ਹੈ।
ਪਾਪੇ ਯਾਰ, ਮੈਂ ਤੇਰੇ ਮੂਹਰੇ ਬਾਰ-ਬਾਰ ਹੱਥ ਬੰਨੀ ਜਾਂਦਾ, ਤੂੰ ਰਹਿਣ ਦੇ। ਕਿਉਂ ਰਿਸ਼ਤੇਦਾਰੀਆਂ 'ਚ ਜਾਊਗੀ ਗੱਲ, ਇੱਥੇ ਸੋਹਣਾ ਲੱਗੇਗਾ। ਸਤਿਗੁਰ ਦਾ ਦਿੱਤਾ ਹੋਇਆ ਨਾਲੇ ਉਹ ਚਾਂਸ ਨਾਲੇ ਫਲਾਣਾ।
ਵਗ ਜਾ।
ਕਹਿੰਦਾ ਲੂੜੀ ਤੇ ਜਾਣਾ ਉਹਦਾ।
ਵਗ ਜਾ, ਵਗ ਜਾ ਮੇਰਾ ਸਾਲੇ, ਵਗ ਜਾ।
ਪੈਸੇ ਦੇ।
ਨੱਚਿਆ ਨਚਾਰਾ ਵਾਂਗੂ ਲੋਕਾਂ ਦੇ ਜਾ ਕੇ ਮਾਰਿਆ ਲੱਕ ਕੰਜੇ ਦਾ। ਦਲੇਰ ਵਾਲਾ ਕੰਮ ਨਾ ਕਰੀ, ਮਰਦਾਂ ਵਾਲਾ ਕੋਈ।
ਓ ਯਾਰ ਜਾਣਾ ਵਰਤਣਾ, ਮੁੰਡਾ ਹੋਇਆ ਅਗਲੇ ਦੇ ਦੋ ਕੁੜੀਆਂ ਬਾਅਦ।
ਬੜਾ ਮੁੰਡਾ ਹੋਇਆ ਉਹਨਾਂ ਦੇ ਕੋਲ।
ਮੈਂ 2000 ਰੁਪਇਆ ਦੇ।
ਹੈ ਨਹੀਂ ਮੇਰੇ ਕੋਲ।
ਉਹਨੂੰ ਕਿਵੇਂ ਦੇ ਆਇਆ ਕੁੜੀ ਜੀ ਨੂੰ? ਭੈਣ ਤੂੰ ਤਾਂ ਐ ਦੇ ਆਇਆ 1000 ਰੁਪਇਆ ਕੱਢ ਕੇ।
ਖਸਮ ਦਾ ਤੈਂ ਲੱਖਾਂ ਜਾੜਤਾ ਹੈ। ਉਹ ਤਾਂ ਕੋਈ ਗੌਰ ਨਹੀਂ ਦੀ ਜਦੋਂ ਫਿਰ ਫਾਇਰ ਨਾਲ ਅੱਗ ਬੁਝਾਉਣ ਸਕਦਾ ਜੀ ਬਹੂ ਨੂੰ, ਕਹਿੰਦਾ ਮੈਂ ਫਾਇਰ ਤੱਕ ਬੁਝਾਉਂਗਾ।
ਪ੍ਰੀਤਾ।
ਅੱਗ ਬੁਝਾਈ ਆ ਫਾਇਰ ਤੇ ਤੈਨੇ।
ਹਾਂਜੀ।
ਓ ਯਾਰ ਆ ਕਹਿੰਦੀ ਬੀਬੀ ਨੂੰ।
ਕੀ?
ਓਏ ਅਮਣਾ, ਉਰੇ ਆ ਅਮਣਾ, ਤੂੰ ਬੋਲਣੋਂ ਹਟਣ ਵਾਲੀ ਗੱਲ ਇਹਦੇ ਨਾਲ ਕੱਲਾ ਕਰ। ਹਾਂ, ਉੱਤੇ ਖੜ ਜਾ ਇੱਕ ਮਿੰਟ, ਸਾਈਡ ਦੇ ਉੱਤੇ ਦੇ ਉੱਪਰ ਚੱਕ ਹੱਥ।
ਉੱਤੇ ਇੱਕ ਲਾਈਟ ਦੇ, ਲਾਈਟ ਤੋਂ ਸਿੱਟ, ਲਾਈਟ ਤੋਂ ਉੱਤੋਂ ਮੂੰਹ ਮੋੜ ਥੱਲੇ, ਬਸ।
ਉੱਥੇ ਖੜਾ ਜਾ ਕੇ ਮੈਂ।
ਇੱਕ ਮਿੰਟ, ਮੈਂ ਦੱਸਦਾ ਕਿੱਥੇ।
ਦੋ ਵਾਰੀ ਸਿਰਫ ਸ਼ਬਦ ਬੋਲਣਾ।
ਕੀ ਬੋਲਾਂ?
ਦੋ ਵਾਰੀ ਸ਼ਬਦ ਬੋਲਣਾ, ਫੇਰ ਬਚਣਾ। ਬੀਬੀ ਕੀ ਲੱਭਦੀ?
ਇਹਦਾ ਰੱਖੀ ਨਹੀਂ ਆਣਾ ਇਹਦਾ।
ਰੱਖਿਆ ਕਿਉਂ ਨਹੀਂ ਜਾਣਾ?
ਰਹੂਗੀ, ਰਹੇਗੀ ਮੈਨੂੰ।
Statue of Liberty.
ਇਹ ਇੱਥੇ ਆ।
Statue of light.
ਇਹ ਵੀ ਕੀ ਲੱਭੀ ਜਾਂਦੀ ਤੂੰ?
ਅੱਛਾ।
ਆ ਇੱਥੇ ਨਾ।
ਮੇਰੇ ਹੱਥ ਕੰਮਦੇ ਨਹੀਂ ਯਾਰ।
ਹਾਂ।
ਇੱਥੇ ਆ ਵੀ।
ਆਪਣਾ ਲਾਈਟ ਘਟਾ ਦੇ।
ਸੋਹਣਾ ਆ ਰਿਹਾ ਛੋਟੋ। ਦੂਜੀ ਲੜ ਦੇਵਾਂ, ਫੇਸ ਤੇ ਲੜ ਦੇਵਾਂ ਇਧਰੋਂ।
ਨਹੀਂ ਲੈ, ਹੋਰ ਉਹ ਐ ਥੋੜੀ ਮਾਰਨੀ ਆ।
ਰੈਡੀ।
ਕਰਾ ਕੇ ਗਿਆ ਸੀ।
ਨਹੀਂ ਹੈਗਾ।
ਸੈੱਟ ਕਰਾ ਕੇ ਗਿਆ ਸੀ ਉਹ 2000 ਜੋੜ ਲੱਗੇ ਨੇ।
ਕੱਢ ਦੇ।
ਚੱਲ।
ਰੈਡੀ, ਐਕਸ਼ਨ।
ਐਸੀ ਨਾਮ ਦੀ ਖੁਮਾਰੀ ਮੇਰੇ ਮਾਲਕਾ, ਨਸ਼ੇ ਦੇ ਸਰੂਰ ਵਰਗੀ। ਐਸੀ ਨਾਮ ਦੀ ਖੁਮਾਰੀ ਮੇਰੇ ਮਾਲਕਾ, ਨਸ਼ੇ ਦੇ ਸਰੂਰ ਵਰਗੀ।
ਆ ਮੰਮੀ, ਕੀ ਭਾਲੀ ਜਾਂਦੇ ਹੋ ਇਸ ਚ?
ਭਾਲਣਾ ਤਾਂ ਕੀ ਹੈ, ਦੁਬਾਰਾ ਬਈ।
ਇੱਕ ਵਾਰੀ ਗਾ ਕੇ ਦੂਜੀ ਵਾਰ ਕੱਟੀ ਨਹੀਂ।
ਲੱਭਦਾ ਹੀ ਨਹੀਂ, ਮਿਲ ਨਹੀਂ ਰਿਹਾ।
ਫਿਰ ਉਹਨੂੰ ਬਾਜ ਮਾਰੀ ਨਹੀਂ ਨਹੀਂ
ਨਹੀਂ ਪ੍ਰੀਤ, ਵੇ ਪ੍ਰੀਤ, ਬਾਬੇ ਦਾ।
ਜਾਈ ਦੁਬਾਰੇ।
ਤੇਰੇ ਨਾਮ ਦੀ।
ਐਸੀ ਨਹੀਂ।
ਤੇਰੇ ਨਾਮ ਦੀ।
ਤੇਰੇ ਨਾਮ ਦੀ ਖੁਮਾਰੀ ਐਸੀ, ਤੇਰੇ ਨਾਮ ਦੀ ਖੁਮਾਰੀ।
ਐਸੀ ਮਾਲਕਾ ਨਸ਼ੇ ਦੇ ਸਰੂਰ ਵਰਗੀ।
ਹਾਂ, ਤੇਰੇ ਨਾਮ ਦੀ ਖੁਮਾਰੀ ਐਸੀ ਮਾਲਕਾ ਨਸ਼ੇ ਦੇ ਸਰੂਰ ਵਰਗੀ।
ਚੱਲ ਇੱਕ ਇੱਕ ਵਾਰ ਸ਼ਬਦ ਜਾ ਗਾ ਕੇ ਆ ਸ਼ਬਦ ਨੂੰ ਅੱਧ ਤੇ ਸ਼ਬਦ ਜਾਏ, ਨਹੀਂ ਲੱਭਦੀ ਨਹੀਂਗਾ।
Okay,
ਸਾਂਝ ਜਦੋਂ ਪਿੱਛੇ ਪੜਦੇ ਜਾਂਦੇ ਆ, ਉਹ ਸਾਈਡ ਜਾਈ, ਹੁਣ ਇੱਧਰ ਨਾ ਜਾਈ।
ਅੱਛਾ।
ਹਾਂ, ਰੈਡੀ।
ਆ ਤਾਂ ਨਾ ਹੋਊਗਾ ਵਿੱਚ?
ਨਹੀਂ ਆਉਂਦਾ ਨਹੀਂ, ਉੱਪਰ ਉੱਪਰੋਂ ਆਏ। ਰੈਡੀ, ਐਕਸ਼ਨ।
ਐਸੀ ਨਾਮ ਦੀ ਖੁਮਾਰੀ ਮੇਰੇ ਮਾਲਕਾ, ਨਸ਼ੇ ਦੇ ਸਰੂਰ ਵਰਗੀ। ਕਿੱਥੇ ਰੱਖਤਾ ਮੈਂ? ਰੱਖਿਆ ਤਾਂ ਇੱਥੇ ਹੀ ਸੀ, ਮਿਲ ਹੀ ਨਹੀਂ ਰਿਹਾ। ਕੁੜੇ ਪ੍ਰੀਤ, ਲੈ ਆਈ ਗਈ।
ਮੰਮੀ ਜੀ, ਕੀ ਭਾਲੀ ਜਾਂਦੇ ਹੋ ਇਸ ਚ?
ਨਰਾਲੇ ਬਾਬੇ ਦੇ ਬਸਤਰ ਸਵਾ ਕੇ ਰੱਖੇ ਸੀ ਇੱਥੇ, ਉਹ ਨਹੀਂ ਲੱਭਦੇ ਪਏ, ਲਿਫਾਫੇ ਵਿੱਚ ਸੀ।
ਮੰਮੀ ਜੀ, ਉਹ ਤਾਂ ਡੈਡੀ ਜੀ ਨੇ ਮੰਗਤੇ ਨੂੰ ਦੇਤੇ।
ਫੋਟ ਤੁਹਾਡੇ ਜੰਮਣ ਦੇ ਇਹੋ ਜਿਹਿਆਂ ਦੇ।
ਗੜੀ ਤੀ ਜਮੀ ਕਹਿੰਦੀ ਕਿ
ਮੰਮੀ ਜੀ, ਲੋਕਾਂ ਦੀਆਂ ਸੱਸਾਂ ਨਾ ਸਵੇਰੇ ਉੱਠ ਕੇ ਭਲਾ ਮੰਗਦੀਆਂ ਨੇ, ਸੌ ਸੌ ਅਰਦਾਸਾਂ ਕਰਦੀਆਂ ਆਪਣੇ ਬੱਚਿਆਂ ਲਈ, ਤੁਸੀਂ ਮੈਨੂੰ ਸਵੇਰੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ। ਮੰਮੀ ਜੀ, ਲੋਕਾਂ ਦੀਆਂ ਸੱਸਾਂ ਸੌ ਸੌ ਅਰਦਾਸਾਂ ਕਰਦੀਆਂ ਆਪਣੇ ਬੱਚਿਆਂ ਲਈ, ਸਵੇਰੇ ਉੱਠ ਕੇ ਭਲਾ ਮੰਗਦੀਆਂ, ਤੁਸੀਂ ਮੈਨੂੰ
2 ਮਿੰਟ ਖੜ ਜਾ ਬਾਈ ਮਾੜੇ।
ਆਜੋ ਆਜੋ ਆਜੋ, ਲਾਈਨ ਕਰਾ।
ਇਹ ਟਰੰਕ ਤਾਂ ਨਹੀਂ ਦੇਖਣਾ?
ਨਾ ਨਾ ਨਾ।
ਇਧਰੋਂ ਜਾਵਾਂ, ਫੇਸ ਲਾਈਟ ਰੱਖੀ।
ਹਾਂ, ਇਹ ਐਂਗਲ ਹੋ ਗਿਆ।
ਮੈਂ ਹੀ ਬੋਲਣਾ, ਇਹਨਾਂ ਨੂੰ ਤਾਂ ਨਹੀਂ ਬੋਲਣਾ ਪਹਿਲਾਂ।
ਲਾਈਟ ਥੋੜੀ ਜਿਹੀ ਪਰਾਂ ਉੱਚੀ ਕਰ ਲੈ। ਅੱਗੇ ਅੱਗੇ ਦਸਾਂ ਇੱਥੇ ਰਹਿ, ਤੂੰ ਇੱਥੇ ਰਹਿ, ਤੂੰ ਅੰਦਰ ਨੂੰ ਵੜ ਜਾ।
ਦੇਖ ਓਏ।
ਅੰਦਰ ਨੂੰ ਬਸ।
ਠੀਕ ਆ ਰੋ।
ਨਾ ਲਵੇ ਨਾ ਲੈ ਕੇ ਆ, ਦੂਰ ਰੱਖ।
ਆ ਦੇਖੋ।
ਪਤਾ ਲੱਗ ਰਿਹਾ ਉਹਦਾ ਲਾਈਟ ਲਾਈ।
ਆ ਦੀਦੀ, ਇਹਨੂੰ ਮਾੜਾ ਜਿਹਾ ਹਟਾ ਦੋਗੇ? ਬੱਚੇ ਦਾ ਚੱਕ ਲਓ ਇਹਨੂੰ।
ਪਹਿਲਾ ਡਾਇਲੌਗ ਦੇ ਦੇ ਇੱਕ ਵਾਰੀ।
ਕਿਹੜਾ ਸੀ?
ਕਿੱਥੇ ਤੁਹਾਡਾ ਭਲਾ ਹੋਊਗਾ ਕਹੀਂ ਕਰਕੇ ਤੇਰਾ ਤੇ ਉਹਦਾ।
ਬਾਬੇ ਦਾ ਇਸ਼ਨਾਨ ਕਰਾਉਣਾ ਸੀ, ਕਿੱਥੇ ਤੁਹਾਡਾ ਭਲਾ ਹੋਊਗਾ ਨੌ ਸਹੁਰੇ ਦਾ।
ਹਾਂ, ਰੈਡੀ, ਐਕਸ਼ਨ।
ਬਾਬੇ ਨੂੰ ਇਸ਼ਨਾਨ ਕਰਾਉਣਾ ਸੀ, ਕਿੱਥੇ ਤੁਹਾਡਾ ਭਲਾ ਹੋਊਗਾ ਨੌ ਸਹੁਰੇ ਦਾ।
ਮੰਮੀ ਜੀ, ਲੋਕਾਂ ਦੀਆਂ ਸੱਸਾਂ ਸਵੇਰੇ ਉੱਠ ਕੇ ਅਰਦਾਸਾਂ ਕਰਦੀਆਂ, ਸੌ ਸੌ ਸੁੱਖਾਂ ਸੁੱਖਦੀਆਂ ਆਪਣੇ ਬੱਚਿਆਂ ਲਈ, ਤੁਸੀਂ ਐਵੇਂ ਨੂੰ ਸਵੇਰੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ।